ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ pure ਕਾਟਨ ਦੇ ਡਿਜੀਟਲ ਪ੍ਰਿੰਟ ਦੇ ਸੂਟ ਆਇਆ ਜੀ। ਤੁਸੀਂ ਟੈਬੀ ਲਾਈਨ ਵੇਅਰ ਕਰੀ ਹੋਣੀ ਜੀ, ਹੁਣ ਕਾਟਨ ਦੇ ਵਿੱਚ ਲਾਈਨ ਆਈ ਹੈ ਜੀ, ਬੜੀ ਪਿਆਰੀ। ਮੈਚਿੰਗ ਪ੍ਰਿੰਟ ਆਏਗਾ, ਮੈਚਿੰਗ ਸੂਟ ਆਏਗਾ। ਹਲਕੀ ਸੈਲਫ ਪ੍ਰਿੰਟ ਕਰੀ ਹੋਈ ਹੈ ਜੀ ਬਾਟਮ ਵੀ, ਔਰ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ। ਕਲਰ ਸ਼ੇਡ ਬੜੇ ਪਿਆਰੇ ਨੇ। ਪ੍ਰਾਈਸ ਰਹੇਗਾ ਜੀ ₹700। 700 ਰੇਂਜ ਦੇ ਵਿੱਚ ਸੂਟ ਰਹੇਗਾ, ਪ੍ਰੀਮੀਅਮ ਕੁਆਲਿਟੀ ਬ੍ਰਾਂਡਡ ਸੂਟ ਜੀ। ਡਿਜ਼ਾਈਨ ਚੈੱਕ ਕਰੋ, ਕਿੰਨੇ ਪਿਆਰੇ ਡਿਜ਼ਾਈਨ ਨੇ। ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ, ਡਿਜੀਟਲ ਪ੍ਰਿੰਟ ਆਣਗੇ। ਕਲਰ ਬੜੇ ਪਿਆਰੇ ਨੇ, ਯੂਨੀਕ ਕਲਰ ਨੇ, ਯੂਨੀਕ ਪ੍ਰਿੰਟ ਨੇ, ਬੜੇ ਸੋਹਣੇ ਪ੍ਰਿੰਟ ਨੇ। ਆ ਚੈੱਕ ਕਰੋ ਜੀ ਸਾਰੇ ਕਲਰ। ਆ ਆਈਸਕ੍ਰੀਮ ਚਾਰਟ ਆਏਗਾ, ਬੜਾ ਪਿਆਰਾ ਕਲਰ ਚਾਰਟ ਹੈ ਜੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਟੈਬੀ ਲਾਈਨ ਦੇ ਵਿੱਚ ਵੀ ਆਇਆ ਸੀਗਾ। ਆ ਲਓ, ਆ ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ। ਡਿਫਰੈਂਟ ਪ੍ਰਿੰਟ ਜੀ, ਟੋਟਲੀ ਡਿਫਰੈਂਟ। ਕਿੰਨਾ ਪਿਆਰਾ ਪ੍ਰਿੰਟ ਹੈ ਦੇਖੋ, ਅਲਟੀਮੇਟ ਪ੍ਰਿੰਟ ਹੈ। ਇਸ ਦੇ ਵਿੱਚ ਕਲਰ ਮਿਲੂਗਾ ਇੱਕ ਆ। ਰੇਟ ₹700 ਰਹੇਗਾ ਜੀ। ਫਟਾਫਟ ਬਾਏ ਕਰ ਲਓ ਜਿਹਨੂੰ ਚਾਹੀਦਾ। Thank you so much. ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ digital print pure shimmer cotton ਦੇ ਵਿੱਚ ਜੀ। ਲੋ ਜੀ, ਪਿਓਰ ਸ਼ਿਮਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਆਏਗਾ। ਮੈਚਿੰਗ ਬਾਟਮ ਹੈ, ਬਾਟਮ ਤੇ ਵੀ ਹਲਕਾ ਹਲਕਾ ਪ੍ਰਿੰਟ ਕਰਿਆ ਹੈ, ਸੈਲਫ ਪ੍ਰਿੰਟ ਦੀ ਬਾਟਮ ਬਣੀ ਹੋਈ ਆ। ਆ ਚੈੱਕ ਕਰੋ, ਆ ਬਾਟਮ ਤੇ ਪ੍ਰਿੰਟ ਆਏਗਾ। ਸੋ ਕਲਰ ਦੇਖੋ ਕਿੰਨਾ ਪਿਆਰਾ ਹੈ। ਇਸ ਦੇ ਵਿੱਚ ਹਲਕਾ ਹਲਕਾ ਚੈੱਕ ਬਣਿਆ ਹੋਇਆ ਜੀ ਔਰ ਉੱਪਰ ਸਾਰੀ ਸ਼ਿਮਰ ਦੀ ਕੋਟਿੰਗ ਕਰੀ ਹੋਈ ਹੈ। ਰੇਟ ਰਹੇਗਾ ਸਿਰਫ ₹850। ਪਹਿਲਾਂ ਇਹਦਾ ਰੇਟ ਸੀਗਾ 1050, ਹੁਣ 850 ਦੀ ਰੇਂਜ ਦੇ ਵਿੱਚ ਪਏਗਾ। ਸੋ ਜਿਹਨੂੰ ਚਾਹੀਦਾ ਫਟਾਫਟ ਸਕਰੀਨਸ਼ਾਟ ਲੈ ਲਿਓ। ਚਾਰ ਰੰਗ ਆਏ ਆ, ਚਾਰੇ ਰੰਗ ਬੜੇ ਸੋਹਣੇ ਆ। ਇੱਕ ਆਏਗਾ ਪੀਕੌਕ ਕਲਰ, ਇੱਕ ਆਏਗਾ ਜੀ ਮਹਿੰਦੀ ਪੈਰਟ ਜਿਹਾ ਕਲਰ ਹੈ, ਇੱਕ ਆਏਗਾ ਗਾਜਰੀ ਮਜੰਟਾ ਕਲਰ, ਇੱਕ ਆਏਗਾ ਬਲੈਕ। ਸੋ ਚਾਰੇ ਰੰਗ ਬੜੇ ਪਿਆਰੇ ਨੇ। ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ ਫਟਾਫਟ WhatsApp ਤੇ। ਪ੍ਰਾਈਸ ਆਏਗਾ ਜੀ ₹850। Thank you so much.